ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਠੀਕ ਠਾਕ ਹੋਵੋਗੇ। ਅੱਜ ਦੇਖੋ, ਇੱਥੇ ਤਾਂ canada ਦੇ ਵਿੱਚ ਬਾਰਿਸ਼ ਹੋ ਰਹੀ ਹੈ, ਬਹੁਤ ਠੰਡ ਬਹੁਤ ਪੈ ਰਹੀ ਆ। India ਦੇ ਵਿੱਚ ਬਹੁਤ ਗਰਮੀ ਆ, ਇੱਥੇ ਤਾਂ ਠੰਡਾ ਹੀ ਮੌਸਮ ਰਹਿੰਦਾ ਵਾ। ਗਰਮੀ ਤਾਂ ਬਹੁਤ ਘੱਟ ਪੈਂਦੀ ਹੈ, 10-15 ਕੁ ਦਿਨ। ਤੇ ਹੁਣ ਵੀ ਜੈਕਟਾਂ ਜੁਕਟਾਂ ਪਾ ਕੇ ਬਾਹਰ ਆਉਣਾ ਪੈਂਦਾ, ਛਾਤੇ ਲੈ ਕੇ। ਦੇਖੋ, ਛਾਤੇ ਲੈ ਕੇ ਬਾਹਰ ਆਏ ਕਿਉਂਕਿ ਮੀਂਹ ਪੈ ਰਿਹਾ ਕਈ ਦਿਨਾਂ ਤੋਂ ਲਗਾਤਾਰ। ਸਵੇਰੇ 5 ਵਜੇ ਤੋਂ ਸ਼ੁਰੂ ਹੋ ਜਾਂਦਾ, ਅੱਜ ਤਕਰੀਬਨ 8 ਵੱਜ ਗਏ, ਹੁਣ ਤੱਕ ਮੀਂਹ ਪਈ ਜਾਂਦਾ। ਆਹ ਦੇਖੋ ਸੇਬਾਂ ਦਾ ਪੇੜ, ਮੈਂ ਤੁਹਾਨੂੰ ਇੱਕ ਦਿਨ ਅੱਗੇ ਵੀ ਦਿਖਾਇਆ ਸੀ ਨਾ ਵੀ ਫੁੱਲ ਲੱਗੇ ਹੋਏ ਆ। ਆਹ ਹੁਣ ਛੋਟੇ ਛੋਟੇ ਸੇਬ ਲੱਗ ਰਹੇ ਆ, ਉਹ ਦਿਖ ਰਹੇ ਹੋਣਗੇ ਤੁਹਾਨੂੰ। ਤੇ ਆਹ ਵੀ ਕੋਈ ਫਲ ਲੱਗੇ ਹੋਏ ਆ, ਪਤਾ ਨਹੀਂ ਕੀ ਫਲ ਹੈ। ਮੌਸਮ ਬਹੁਤ ਵਧੀਆ ਰਹਿੰਦਾ ਮੀਂਹ ਪੈਣ ਕਾਰਨ। ਇੱਥੇ ਫੁੱਲ ਬੂਟੇ ਦਰਖਤ ਸਾਰੇ ਬਹੁਤ ਹਰੇ ਭਰੇ ਰਹਿੰਦੇ ਆ। ਦੇਖੋ ਕਿੰਨੀ ਸੋਹਣੀ ਹਰਿਆਲੀ ਹਰਿਆਲੀ ਹੁੰਦੀ ਹੈ ਨਾ। ਤੇ ਫਿਰ ਸੈਰ ਕਰਨ ਵਾਸਤੇ ਆਉਣਾ ਵੀ ਬਹੁਤ ਵਧੀਆ ਲੱਗਦਾ ਹੁੰਦਾ, ਹਰਿਆਲੀ ਹੋਵੇ। ਧੁੱਪੇ ਤਾਂ ਸੈਰ ਵੀ ਨਹੀਂ ਕਰ ਹੁੰਦੀ ਹੈਗੀ। ਪਾਣੀ ਦੀ ਆਵਾਜ਼ ਸੁਣ ਸਕਦੇ ਤੁਸੀਂ, ਬਾਰਿਸ਼ ਕਰਕੇ ਪਾਣੀ ਬਹੁਤ। ਆਹ ਘਰ ਸੇਲ ਤੇ ਲੱਗਿਆ ਹੋਇਆ, ਖਰੀਦਣਾ ਹੋਵੇ ਤਾਂ ਕਿਸੇ ਨੇ ਲਓ। ਆਹ ਦੇਖੋ, ਸੇਲ ਤੇ ਲੱਗਿਆ ਹੋਇਆ। ਇੱਥੇ ਘਰ ਸਾਰੇ ਕਿਸ਼ਤਾਂ ਤੇ ਹੀ ਹੁੰਦੇ ਨੇ, ਕਿਸੇ ਕਿਸੇ ਦੇ ਘਰ ਆਪਦਾ ਹੁੰਦਾ ਵਾ, ਸਾਰੀ ਉਮਰ ਕਿਸ਼ਤਾਂ ਲਾਹੁੰਦੇ ਰਹਿੰਦੇ ਆ। ਤੇ ਜਿਨ੍ਹਾਂ ਦੇ ਘਰ ਆਪਣੇ ਹੋ ਜਾਂਦੇ ਨੇ ਕਿਸ਼ਤਾਂ ਕੁਸ਼ਤਾਂ ਪੂਰੀਆਂ ਲਾਹ ਕੇ, ਉਹਨਾਂ ਦੇ ਘਰਾਂ ਮੂਹਰੇ ਸ਼ੇਰ ਦੇ ਸਟੈਚੂ ਬਣੇ ਹੁੰਦੇ ਆ। ਇਹ ਪਛਾਣ ਹੁੰਦੀ ਆ ਆਪਦੇ ਘਰ ਦੀ ਇੱਥੇ। ਇਹਦਾ ਮਤਲਬ ਇੱਥੇ ਆ ਘਰ ਸਾਰੇ ਕਿਸ਼ਤਾਂ ਤੇ ਚੱਲ ਰਹੇ ਆ। ਆ ਜਿਹੜੀ ਦੇਖ ਰਹੇ ਹੋ ਤੁਸੀਂ ਇੱਥੇ ਟਰਾਲੀਆਂ ਹੁੰਦੀਆਂ ਨੇ ਜੀ, ਇੱਥੇ canada ਦੀਆਂ ਟਰਾਲੀਆਂ ਨੇ ਇਹ। ਤੁਹਾਨੂੰ ਵੀਡੀਓ ਪਸੰਦ ਆਉਂਦੀ ਹੋਵੇ ਤਾਂ ਮੌਸਮ ਦੇਖ ਕੇ ਵੀ ਕਿੰਨਾ ਸੋਹਣਾ ਮੌਸਮ ਆ canada ਦਾ ਨਾ, ਠੰਡਾ, ਮਜ਼ਾ ਆਉਂਦਾ ਹੋਊਗਾ। India 'ਚ ਤਾਂ ਇੰਨੀ ਗਰਮੀ ਪੈ ਰਹੀ ਆ। ਤੇ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਜ਼ਰੂਰ ਕਰ ਦਿਆ ਕਰੋ। ਕੋਈ ਪੈਸੇ ਨਹੀਂ ਲੱਗਦੇ ਹੈਗੇ, ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ। ਦੇਖੋ ਘਰ, ਆਹ ਘਰ ਪੰਜਾਬੀਆਂ ਦਾ, ਜ਼ਿਆਦਾਤਰ ਵਧੀਆ ਤੇ ਸੋਹਣੇ ਘਰ ਪੰਜਾਬੀਆਂ ਦੇ ਨੇ ਇੱਥੇ। ਦੇਖੋ ਕਿੱਡਾ ਵੱਡਾ ਘਰ ਹੈ, mini Punjab ਆ ਨਾ ਇਹ canada.
ਜ਼ਿਆਦਾਤਰ ਪੰਜਾਬੀ ਪੰਜਾਬੀ ਜਿੱਧਰ ਦੇਖੋ, ਗੋਰਾ ਤਾਂ ਕੋਈ ਟਾਮਾ ਟੱਲਾ ਹੀ ਦਿਖਦਾ ਹੁੰਦਾ। ਇੱਥੋਂ ਦੀਆਂ ਬਹੁਤ ਪਸੰਦ ਆਉਣ ਵਾਲੀਆਂ ਵਧੀਆ ਚੀਜ਼ਾਂ ਪਤਾ ਕੀ ਕੀ ਨੇ? ਇੱਕ ਤਾਂ ਇੱਥੇ ਸਫਾਈ, ਇੱਕ ਮੌਸਮ, ਇੱਕ doller. ਡਾਲਰਾਂ ਵਿੱਚ ਤਾਂ ਆਉਂਦੇ ਆ ਸਾਰੇ। ਮੌਸਮ ਵੀ ਬਹੁਤ ਵਧੀਆ, ਸਫਾਈ ਬਹੁਤ। ਆਹ ਪੁਦੀਨਾ ਲੱਗਿਆ ਪਿਆ, ਦੇਖੋ ਕਿੱਡਾ ਸੋਹਣਾ ਹਰਾ ਹਰਾ ਕਿੰਨਾ ਪੁਦੀਨਾ। ਰਿਮ ਝਿਮ ਰਿਮ ਝਿਮ ਮੌਸਮ, ਕਿੰਨਾ ਸੋਹਣਾ ਮੌਸਮ। ਇੱਕ ਆਹ ਲੱਗੇ ਸੇਬਾਂ ਦਾ ਦਰਖਤ, ਇਹ ਸ਼ਾਇਦ ਹਾਲੇ ਕੋਈ ਸੇਬ ਨਹੀਂ ਲੱਗਿਆ ਹੈਗਾ। ਉਹਦੇ ਹਰੇ ਹਰੇ ਲੱਗੇ ਹੋਏ। ਆਹ ਦੇ ਛੋਟੇ ਛੋਟੇ ਦਿਸ ਰਹੇ ਨਾ ਤੁਹਾਨੂੰ, ਇਹ ਲੱਗੇ ਹੋਏ ਆ ਸੇਬ। ਆਹ ਦਰਖਤ ਜਿਵੇਂ ਜਾਮਣ ਦਾ ਹੁੰਦਾ ਹੈਗਾ, ਪਰ ਇੱਥੇ ਕਿੱਥੇ ਜਾਮਣ ਆ, ਇੱਥੇ ਨਹੀਂ ਹੈਗੀ। ਇੱਥੇ ਕੋਈ ਦਰਖਤ ਇੱਕ ਦੂਜੇ ਨਾਲ ਰਲਦਾ ਨਹੀਂ, India ਵਾਲੇ ਦਰਖਤਾਂ ਨਾਲ ਤਾਂ ਕੋਈ ਰਲਦਾ ਹੀ ਨਹੀਂ ਹੈਗਾ। ਆਹ ਆ ਗਿਆ ਇੱਕ ਗੋਰਿਆਂ ਦਾ ਘਰ, ਦੇਖ ਰਹੇ ਹੋ ਝੰਡਾ, ਕੈਨੇਡੀਅਨ ਝੰਡਾ ਲੱਗਿਆ ਹੋਇਆ। ਅਸੀਂ ਜਿੱਥੇ ਰਹਿੰਦੇ ਹਾਂ, ਇੱਥੇ ਵੀ ਘਰਾਂ ਦੇ ਕੋਲ ਜੰਗਲ ਆ ਛੋਟਾ ਜਿਹਾ, ਤੇ ਉਹ ਸਾਹਮਣੇ ਪਾਰਕ ਦਿਖ ਰਿਹਾ, ਕੁੱਤਿਆਂ ਦਾ ਪਾਰਕ ਆ। ਇੱਥੇ ਕੁੱਤੇ ਘੁੰਮਣ ਆਉਂਦੇ ਆ। ਕੁੱਤਿਆਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਕੁੱਤੇ ਕਿਸੇ ਨੂੰ ਵੱਢਦੇ ਵੀ ਨਹੀਂ, ਭੌਂਕਦੇ ਵੀ ਨਹੀਂ ਹੈਗੇ, ਤੇ ਨਹੀਂ ਤਾਂ ਮਾਲਕ ਦੇ ਉੱਤੇ ਕੇਸ ਹੋ ਜਾਂਦਾ, ਉਹਨੂੰ ਤਾਂ ਬਹੁਤ ਭਰਪਾਈ ਕਰਨੀ ਪੈ ਜਾਂਦੀ ਆ ਫਿਰ। ਕੁੱਤਿਆਂ ਨੂੰ ਬਹੁਤ ਆਪਦੇ ਡਿਸਿਪਲਨ ਦੇ ਵਿੱਚ ਰੱਖਦੇ ਆ ਇਹ ਸਾਰੇ, ਸੰਭਾਲ ਕੇ ਰੱਖਦੇ ਆ। ਆਪਦੇ ਬੱਚਿਆਂ ਨਾਲੋਂ ਵੱਧ ਕੇ ਕੁੱਤਿਆਂ ਦਾ ਕਰਦੇ ਆ। ਤੇ ਅਸੀਂ ਆ ਗਏ ਜੀ ਆਪਦੇ ਘਰ। ਹੁਣ ਇੱਥੇ ਵੀਡੀਓ ਦਾ ਕਰਦੇ ਐਂਡ। ਤੁਸੀਂ ਆਪੋ ਆਪ ਦੇ ਸੁਝਾਅ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਂ ਫਿਰ ਯਾਦ ਦਿਲਾ ਦੂੰਗੀ ਤੁਹਾਨੂੰ। ਤੇ ਅੱਛਾ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ 'ਚ। ਆਪੋ ਆਪਦਾ ਖਿਆਲ ਰੱਖੋ, ਰੱਬ ਰਾਖਾ, ਮਿਲਦੇ ਹਾਂ ਫਿਰ।